800, 200, 800, 250, 250, 250।
ਸੱਚੀ ਜੀ 250। ਹਾਂਜੀ, ਇੰਨੇ ਸੋਹਣੇ ਸੋਹਣੇ ਤੇ ਸਸਤੇ ਦਰਵਾਜ਼ੇ ਤੁਹਾਨੂੰ ਮਿਲਣਗੇ ਜੀ JB doors ਵਾਲਿਆਂ ਦੇ ਜੀਰਕਪੁਰ। ਤੇ ਅੱਜ ਆਪਾਂ ਸਪੈਸ਼ਲ ਗੱਡੀ ਤੇ ਆਏ ਆ ਆਪਣੀ ਤੇ ਦਰਵਾਜ਼ੇ ਜਿਹੜੇ ਕਿ ਲੈ ਕੇ ਜਾਵਾਂਗੇ ਇੱਕ ਦੋ, ਤੇ ਕਿਹੜੇ ਲੈ ਕੇ ਜਾਵਾਂਗੇ ਉਹ ਵੀ ਤੁਹਾਨੂੰ ਦਿਖਾਉਂਦੇ ਆ, ਤੇ ਇਹਨਾਂ ਦੇ ਹੋਰ ਕਿਹੜੇ ਸੋਹਣੇ ਸੋਹਣੇ ਦਰਵਾਜ਼ੇ ਮਿਲਦੇ ਆ, ਸਾਰੀ ਕਲੈਕਸ਼ਨ ਤੁਹਾਨੂੰ ਦਿਖਾਉਂਦੇ ਆ। ਤੇ ਹਾਂਜੀ, ਹੁਣ ਆਪਾਂ ਤੁਹਾਨੂੰ ਸਾਰਾ ਜਿਹੜੇ ਕਿ ਵਿਜ਼ਿਟ ਕਰਵਾਉਂਦੇ ਆ ਤੇ ਸੋਹਣੇ ਸੋਹਣੇ ਦਰਵਾਜ਼ੇ ਦਿਖਾਉਂਦੇ ਆ ਤੇ ਵੀਰ ਜੀ ਹੋਰਾਂ ਨਾਲ ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਵੀਰ ਜੀ, ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਆਪਾਂ ਜਿੰਨੇ ਚ ਦਰਵਾਜ਼ੇ ਬਣਵਾਈ ਲੱਗਦੀ ਆ ਆਪਣੀ, ਆਪਣੀ ਲੇਬਰ ਲੱਗ ਜਾਂਦੀ ਹੈ, ਓਨੇ ਪੈਸਿਆਂ 'ਚ ਤੁਸੀਂ ਜਿਹੜਾ ਕਿ ਦਰਵਾਜ਼ਾ ਦੇ ਦਿੰਦੇ ਆ, ਇਦਾਂ ਕਿੱਦਾਂ ਪੋਸੀਬਲ ਹੁੰਦਾ ਏ?
ਜੀ ਜੀ ਬਿਲਕੁਲ, ਬਿਲਕੁਲ ਬਲਕ ਦੀ ਪ੍ਰੋਡਕਸ਼ਨ ਹੈ ਜੀ, ਬਲਕ 'ਚ ਖਰੀਦਣੀ ਹੈ ਜੋ ਵੀ ਚੀਜ਼, ਲੱਕੜੀ ਖਰੀਦਣੀ ਹੈ ਉਹ ਵੀ ਬਲਕ 'ਚ ਖਰੀਦਣੀ ਹੈ, ਉੱਥੇ ਰੇਟ ਦਾ ਬਹੁਤ ਵੱਡਾ ਮਾਰਜਨ ਦਾ ਫਰਕ ਪੈ ਜਾਂਦਾ ਹੈ।
ਹਾਂਜੀ
ਇਸ ਤੋਂ ਬਾਅਦ ਜੋ ਬਣਾਉਣਾ ਹੈ ਮਸ਼ੀਨਾਂ ਰਾਹੀਂ ਬਣਾਉਣਾ ਹੈ, ਯਾਨੀ ਕਿ ਇੱਕ ਦਿਨ 'ਚ ਆਪਾਂ ਕਾਫੀ ਡੋਰ ਬਣਾ ਦਿੰਦੇ ਹਾਂ, ਇਸ ਕਰਕੇ ਬਲਕ ਪ੍ਰੋਡਕਸ਼ਨ ਦੇ ਨਾਲ ਉਹ ਰੇਟ ਆਟੋਮੈਟਿਕਲੀ ਡਾਊਨ ਆ ਜਾਂਦਾ ਹੈ।
ਹਾਂਜੀ।
ਪਹਿਲਾਂ ਲੋਕ ਕੀ ਕਰਦੇ ਸੀ, ਲੱਕੜੀ ਖਰੀਦ ਕੇ ਰੱਖਦੇ ਸੀ, 6-6 ਮਹੀਨੇ ਪਹਿਲਾਂ ਪੈਸਾ ਲਗਾ ਕੇ ਰੱਖਦੇ ਸੀ, ਇੰਨਾ ਪੈਸਾ ਉਹਨਾਂ ਦਾ ਲਾਸਟ ਦਰਵਾਜ਼ੇ ਬਣਨ ਤੱਕ ਲੱਗ ਜਾਂਦਾ ਸੀ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਵੀ ਕਿੰਨਾ ਕੁ ਪੈਸਾ ਦਰਵਾਜ਼ੇ ਤੇ ਲੱਗ ਗਿਆ। ਦਰਵਾਜ਼ਾ ਲੱਗਣ ਤੋਂ ਬਾਅਦ ਵੀ ਜੇ ਘੁੰਮ ਜੇ, ਬੈਂਡ ਹੋ ਜੇ, ਫਿਰ ਕਾਰਪੈਂਟਰ ਲੱਭਣਾ ਪੈਂਦਾ ਸੀ। ਉਹ ਸੋਲਿਊਸ਼ਨ ਨੂੰ ਅਸੀਂ ਦੂਰ ਕਰਨ ਵਾਸਤੇ, ਉਹ ਪ੍ਰੋਬਲਮ ਨੂੰ ਦੂਰ ਕਰਨ ਵਾਸਤੇ ਸੋਲਿਊਸ਼ਨ ਇਹ ਲੈ ਕੇ ਆਏ ਹਾਂ ਰੈਡੀਮੇਡ doors ਦਾ।
ਹਾਂਜੀ
ਇੱਕ ਤਾਂ ਉਰੇ ਜਿਹੜਾ ਕਸਟਮਰ ਦਾ ਪੈਸਾ ਬਹੁਤ ਬਚ ਗਿਆ ਜੀ। ਕਸਟਮਰ ਦਾ ਪੈਸਾ ਬਚਣ ਦੇ ਨਾਲ ਤੇ ਟਾਈਮ ਬਚ ਗਿਆ, ਪੈਸਾ ਬਚ ਗਿਆ, ਮਤਲਬ ਜੋ ਕੋਸਟਿੰਗ ਉਹਨੂੰ 100 ਰੁਪਏ ਦੀ ਘਰੇ ਪੈਣ ਵਾਲੀ ਸੀ, ਉਹ ਸਾਡੇ ਕੋਲੇ ਆ ਕੇ 50-60 ਰੁਪਏ ਦੀ ਰਹਿ ਜਾਣੀ ਹੈ। ਮਤਲਬ 50% ਕੋਸਟਿੰਗ ਔਰ 50% ਟਾਈਮ ਕੰਜ਼ਿਊਮਿੰਗ। 6 ਮਹੀਨੇ ਪਹਿਲਾਂ ਲੱਕੜੀ ਲੈ ਕੇ ਰੱਖਣੀ, ਫਿਰ ਉਹਨੂੰ ਸੁਕਾਉਣਾ, ਫਿਰ ਉਹਨੂੰ ਬਣਾਉਣਾ, ਮਤਲਬ ਉਹ ਟਾਈਮ 2-2 ਸਾਲ ਲੱਗ ਜਾਂਦੇ ਸੀ ਪ੍ਰੋਸੈਸ ਨੂੰ ਕਰਨ ਤੇ।
ਹਾਂਜੀ ਹਾਂਜੀ
ਸਾਡੇ ਕੋਲੇ ਕਸਟਮਰ ਆਰਡਰ ਲੈ ਕੇ ਆਏਗਾ, 20 ਤੋਂ 25 ਦਿਨ ਦੇ ਵਿੱਚ ਪੂਰੀ ਦੀ ਪੂਰੀ ਕੋਠੀ ਦਾ ਮਾਲ ਉਹਨੂੰ ਤਿਆਰ ਕਰਕੇ ਦਿੱਤਾ ਜਾਏਗਾ, ਉਹ ਵੀ ਉਹਦੇ ਬਜਟ ਦੇ ਹਿਸਾਬ ਨਾਲ, ਜਿੰਨਾ ਕੁ ਉਹਦਾ ਬਜਟ ਹੈਗਾ।
ਹਾਂਜੀ
ਯਾਨੀ ਕਿ ਸਾਡੇ ਕੋਲੇ ਜੋ ਦਰਵਾਜ਼ਾ ਮੈਂ ਅੱਜ ਦਿਖਾਊਂਗਾ ਵੀਡੀਓ 'ਚ, 100 ਰੁਪਏ ਸਕੁਅਰ ਫੁੱਟ ਤੋਂ ਸ਼ੁਰੂ ਹੋ ਕੇ 1000 ਰੁਪਏ ਸਕੁਅਰ ਫੁੱਟ ਤੱਕ ਦਾ ਆਪਾਂ ਦਰਵਾਜ਼ਾ ਦਿਖਾਵਾਂਗੇ। ਜਿਵੇਂ ਤੁਸੀਂ ਪਿੱਛੇ ਮੇਰੇ ਦੇਖ ਸਕਦੇ ਹੋ, ਲਗਜ਼ਰੀ ਜਿਵੇਂ ਦਰਵਾਜ਼ੇ ਨੇ, ਇਹ ਬਹੁਤ ਵਧੀਆ ਸਾਗਵਾਨ ਦੀ ਲੱਕੜ ਦੇ ਉੱਤੇ ਦਰਵਾਜ਼ੇ ਨੇ। ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ, ਪ੍ਰੋਪਰ ਜਿਹੜਾ ਮਸ਼ੀਨੀ ਵਰਕ ਕੀਤਾ ਹੋਇਆ ਹੈ ਪੂਰਾ ਦਾ ਪੂਰਾ ਲੱਕੜੀ ਦੇ ਉੱਤੇ।
ਹਾਂਜੀ
ਕਸਟਮਰ ਕਿਸੇ ਵੀ ਤਰੀਕੇ ਦਾ ਸਾਡੇ ਤੋਂ ਕਸਟਮਾਈਜੇਸ਼ਨ ਕਰਵਾ ਸਕਦਾ ਹੈ, ਯਾਨੀ ਕਿ ਜਿਹੜਾ ਉਹਦਾ ਆਰਕੀਟੈਕਟ ਕਹਿ ਰਿਹਾ ਜਾਂ ਕਿਤੋਂ ਦੀ ਫੋਟੋ ਲੈ ਕੇ ਆਇਆ ਜਾਂ ਕਿਸੇ ਫੋਰਨ ਦੀ ਫੋਟੋ ਹੈ, ਜਾਂ J&B door manufacturer ਦੇ ਨਾਮ ਤੇ ਸਾਡਾ ਫੇਸਬੁੱਕ ਤੇ ਪੇਜ ਹੈ, ਹਜ਼ਾਰਾਂ ਹੀ ਡਿਜ਼ਾਈਨ, ਲੱਖਾਂ ਹੀ ਡਿਜ਼ਾਈਨ ਉੱਥੇ ਵੀ ਉਹ ਚੂਜ਼ ਕਰ ਸਕਦਾ ਆਪਣਾ। ਬਾਕੀ ਕਸਟਮਰ ਗੂਗਲ ਕਰਕੇ ਲੈ ਕੇ ਆਏਗਾ, ਗੂਗਲ ਉਹ ਡਿਜ਼ਾਈਨ ਬਣਾ ਦਿੱਤਾ ਜਾਏਗਾ। ਜਿਵੇਂ 3D ਦੇ ਵਿੱਚ ਦਰਵਾਜ਼ਾ, 650 ਰੁਪਏ ਸਕੁਅਰ ਫੁੱਟ ਦਾ ਰੇਟ ਹੈ। ਥਿਕਨੈਸ ਦੀ ਗੱਲ ਕਰਾਂਗੇ, 42 mm ਦੀ ਇਹਦੀ ਥਿਕਨੈਸ ਹੈ। ਬਾਕੀ ਤੁਸੀਂ ਲੱਕੜੀ ਦੇ ਦਰਵਾਜ਼ੇ ਦੇਖ ਰਹੇ ਹੋ, ਜਿਵੇਂ ਸਾਹਮਣੇ ਸਾਗਵਾਨ ਦੇ ਉੱਤੇ ਕਾਰਵਿੰਗ ਕੀਤੀ ਹੋਈ ਹੈ। ਇਸ ਤਰ੍ਹਾਂ ਦੇ ਸਾਡੇ ਕੋਲੇ ਕਾਫੀ ਡਿਜ਼ਾਈਨ ਤੁਹਾਨੂੰ ਜਾਂ ਇੱਥੇ 2-3 ਹਜ਼ਾਰ ਡਿਜ਼ਾਈਨ ਤੁਹਾਨੂੰ ਸਾਡੇ ਕੋਲੇ ਮਿਲ ਜੇਗਾ। ਇਹ 200-250 ਡਿਜ਼ਾਈਨ ਅਸੀਂ ਡਿਸਪਲੇ ਵੀ ਕੀਤਾ ਹੋਇਆ। ਤੁਸੀਂ ਦੇਖੋਗੇ ਪੂਰਾ ਦਾ ਪੂਰਾ ਜਿਹੜਾ ਕੰਮ ਹੈਗਾ ਲੱਕੜੀ ਦੇ ਉੱਤੇ ਕੀਤਾ ਹੋਇਆ, ਮਸ਼ੀਨੀ ਵਰਕ ਹੈਗਾ। ਦਰਵਾਜ਼ੇ ਦੀ ਥਿਕਨੈਸ ਦੀ ਆਪਾਂ ਗੱਲ ਕਰਦੇ ਹਾਂ, 35 mm ਦੀ ਥਿਕਨੈਸ ਹੈ। ਪ੍ਰਾਈਸ ਦੀ ਆਪਾਂ ਗੱਲ ਕਰਦੇ ਹਾਂ, MP ਦੀ ਸਾਗਵਾਨ ਦਾ 800 ਰੁਪਏ ਸਕੁਅਰ ਫੁੱਟ ਹੈ, ਪਾਈਨ ਦਾ 500 ਰੁਪਏ, ਮਰਿੰਡੀ ਦਾ 600 ਰੁਪਏ, ਐਮਈ HDHMR ਦਾ 300 ਤੇ 400 ਰੁਪਇਆ 2D 3D ਦੇ ਵਿੱਚ ਦਰਵਾਜ਼ਾ ਇਹ ਹੈਗਾ। ਜਿਵੇਂ ਦਰਵਾਜ਼ੇ ਤੁਸੀਂ ਦੇਖ ਰਹੇ ਹੋ, ਰੈਡੀ ਟੂ ਯੂਜ਼ ਦਰਵਾਜ਼ੇ ਨੇ, ਪੇਂਟ ਪੋਲਿਸ਼ ਕੁਝ ਕਰਵਾਉਣ ਦੀ ਇਹਨਾਂ ਨੂੰ ਜ਼ਰੂਰਤ ਨਹੀਂ ਹੈਗੀ। 250 ਰੁਪਇਆ ਸਕੁਅਰ ਫੁੱਟ ਇਹਦਾ ਰੇਟ ਹੈ 5 ਸਾਲ ਦੀ ਗਾਰੰਟੀ 'ਚ, ਔਰ 15 ਸਾਲ ਦੀ ਗਾਰੰਟੀ 'ਚ 300 ਰੁਪਇਆ। ਫਿਲਰ ਦਾ ਫਰਕ ਆ ਜਾਏਗਾ, ਜਿਹੜਾ ਪਲਾਈ ਕਟਿੰਗ ਦੀ ਫਿਲਰ ਦੇ ਨਾਲ 5 ਸਾਲ ਦੀ ਗਾਰੰਟੀ, ਅੰਦਰ ਜਰਮਨ ਪਾਈਨ ਦੀ ਲੱਕੜ ਦੀ ਫਿਲਰ ਦੇ ਨਾਲ 15 ਸਾਲ ਦੀ ਗਾਰੰਟੀ ਜੀ।
ਠੀਕ।
ਬਾਕੀ ਤੁਸੀਂ ਦੇਖ ਸਕਦੇ ਹੋ 2D design ਕੋਈ ਵੀ ਸਾਡੇ ਤੋਂ ਤੁਸੀਂ ਬਣਵਾ ਸਕਦੇ ਹੋ। 2D ਦੀ ਕੋਈ ਐਕਸਟਰਾ ਚਾਰਜਿੰਗ, ਕੋਈ ਐਕਸਟਰਾ ਪੇਮੈਂਟ ਨਹੀਂ ਲੈਤੀ ਜਾਊਗੀ। ਸੇਮ ਰੇਟ 'ਚ ਸੇਮ ਡਿਜ਼ਾਈਨ ਤੁਹਾਨੂੰ ਬਣਾ ਕੇ ਦੇ ਦਿੱਤਾ ਜਾਊਗਾ। ਇਸ ਤਰ੍ਹਾਂ ਜਿਵੇਂ ਸਾਗਵਾਨ ਦੇ ਉੱਤੇ, ਪਾਈਨ ਦੇ ਉੱਤੇ, ਲੱਕੜੀ ਦੇ ਉੱਤੇ ਦਰਵਾਜ਼ਾ ਬਣਿਆ ਹੋਇਆ, 500 ਰੁਪਇਆ ਸਕੁਅਰ ਫੁੱਟ ਦਾ ਪ੍ਰਾਈਸ ਹੈ ਜੀ। ਇਹ ਸਾਗਵਾਨ ਦੀ ਲੱਕੜੀ ਦੇ ਉੱਤੇ ਬਣਿਆ ਹੋਇਆ 800 ਰੁਪਇਆ। ਇਸ ਤਰ੍ਹਾਂ ਹੀ ਜੋ ਵੀ ਡਿਜ਼ਾਈਨ ਕਸਟਮਰ ਬਣਾਵੇਗਾ, ਕੋਈ ਉਹਦੀ ਅਲੱਗ ਤੋਂ ਪੇਮੈਂਟ ਨਹੀਂ ਲਿੱਤੀ ਜਾਏਗੀ। ਡਿਜ਼ਾਈਨ ਕੋਈ ਵੀ ਬਣਵਾ ਸਕਦਾ ਹੈ, ਪ੍ਰਾਈਸ ਉਹਦੇ ਲਈ ਸੇਮ ਰਹੇਗਾ। ਜਿਵੇਂ ਤੁਸੀਂ CNC cutting ਦੇ ਵਿੱਚ ਜਾਲੀ ਵਾਲਾ ਦਰਵਾਜ਼ਾ ਹੈਗਾ, ਪਹਿਲਾਂ ਇਹ ਦਰਵਾਜ਼ੇ ਹੈਂਡਮੇਡ ਬਣਦੇ ਸੀ, ਇਸ ਤਰ੍ਹਾਂ ਹੁਣ ਅਸੀਂ ਮਸ਼ੀਨ ਮੇਡ ਇਹਨੂੰ CNC made, ਪੂਰਾ ਦਾ ਪੂਰਾ ਲੱਕੜੀ ਨੂੰ ਕੱਟ ਕੇ ਬਣਾਇਆ ਹੋਇਆ ਦਰਵਾਜ਼ਾ ਹੈਗਾ। ਡਬਲ ਜਾਲੀ ਲੱਗੀ ਹੈ, ਜਾਲੀ ਇੱਕ ਜਾਲੀ ਅਲਮੂਨੀਅਮ ਦੀ ਤੇ ਦੂਸਰੀ ਜਾਲੀ ਸਟੀਲ ਦੀ ਹੈਗੀ ਹੈ ਇਹਦੇ ਵਿੱਚ।
ਤੇ ਵੀ ਇਹਨਾਂ ਦਰਵਾਜ਼ਿਆਂ ਦੇ ਵਿੱਚ ਮਤਲਬ ਕਿ ਕੋਈ ਜੋੜ ਵਗੈਰਾ ਨਹੀਂ ਹੁੰਦਾ, ਵੀ ਇੱਕੋ ਹੀ ਲੱਕੜ ਦੇ ਬਣੇ ਹੁੰਦੇ?
ਨਹੀਂ, ਮਸ਼ੀਨੀ ਜੋੜ ਹੁੰਦੇ ਨੇ ਜੀ, ਯਾਨੀ ਕਿ ਜੁਆਇੰਟ ਜਿਹੜੇ ਹੁੰਦੇ ਨੇ ਇਹਨਾਂ ਦੇ ਜੁਆਇੰਟਾਂ ਦੀ ਜਿਹੜੀ ਗਾਰੰਟੀ ਵਾਰੰਟੀ ਹੁੰਦੀ ਹੈ, ਜੁਆਇੰਟ ਖੁੱਲ ਜੇ, ਘੁੰਮ ਜੇ, ਫੁੱਲ ਜੇ, ਕਿਸੇ ਵੀ ਤਰੀਕੇ ਨਾਲ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਸ ਚੀਜ਼ ਆਪਾਂ ਗਾਰੰਟੀ ਵਾਰੰਟੀ 'ਚ ਕਵਰ ਕਰਦੇ ਹਾਂ ਬਿਲਕੁਲ, ਕਿਉਂਕਿ ਇਹ ਇੰਨੇ ਮਸ਼ੀਨੀ ਟੈਕਨੀਕ ਨਾਲ ਬਣੇ ਹੋਏ ਨੇ ਜੀ, ਬਿਲਕੁਲ ਮਤਲਬ ਹੀ ਨਹੀਂ ਹੈ ਕੋਈ ਜੁਆਇੰਟ ਤੁਹਾਨੂੰ ਨੰਗੀ ਅੱਖ ਦੇ ਨਾਲ ਦਿਖ ਵੀ ਜਾਵੇ ਇਹਦੇ ਵਿੱਚ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਤੁਸੀਂ ਦੇਖ ਸਕਦੇ ਹੋ ਜੁਆਇੰਟ, ਮਤਲਬ ਤੁਹਾਨੂੰ ਜੁਆਇੰਟਲੈਸ ਲੱਗੇਗਾ, ਬਟ ਜਿਹੜੇ ਇਹਦੇ ਵਿੱਚ ਜੁਆਇੰਟ ਲੱਗੇ ਹੋਏ ਨੇ ਉਹ ਮਸ਼ੀਨੀ ਜੁਆਇੰਟ ਨੇ, ਠੀਕ ਹੈ। ਬਾਕੀ CNC design ਨੇ ਇਹਦੇ ਉੱਤੇ ਸਾਰੇ, ਪੂਰਾ ਦਾ ਪੂਰਾ ਲੱਕੜੀ ਨੂੰ ਕਰਵ ਕਰਕੇ ਹੀ ਡਿਜ਼ਾਈਨ ਕੱਢਿਆ ਗਿਆ। ਡਿਜ਼ਾਈਨ ਕਸਟਮਰ ਕੋਈ ਵੀ ਬਣਵਾ ਸਕਦਾ ਕਿਸੇ ਵੀ ਲੱਕੜੀ ਦੇ ਵਿੱਚ ਆਪਣੇ ਬਜਟ ਦੇ ਅਕੋਰਡਿੰਗ। ਪਾਈਨ ਦਾ, ਮਰਿੰਡੀ ਦਾ, ਸਾਗਵਾਨ ਦਾ, HDHMR ਦਾ, WPC ਦਾ, ਇਹ ਸਾਰੀ ਲੱਕੜਾਂ ਦੇ ਵਿੱਚ ਆਪਾਂ ਕੰਮ ਕਰਦੇ ਹੈਗੇ ਆ। ਇਸ ਤੋਂ ਇਲਾਵਾ ਕਸਟਮਰ ਨੇ ਫਲੱਸ਼ ਡੋਰ ਦੇ ਵਿੱਚ ਜਾਣਾ ਹੈ, ਰੈਡੀ ਟੂ ਯੂਜ਼ ਕਨਸੈਪਟ ਦੇ ਵਿੱਚ ਜਾਣਾ ਹੈ, ਉਹ ਵੀ ਸਾਡੇ ਕੋਲੇ ਰੈਡੀ ਟੂ ਯੂਜ਼ ਕਨਸੈਪਟ ਹੁੰਦਾ ਹੈ। ਇਹ ਤੁਸੀਂ ਦੇਖ ਸਕਦੇ ਹੋ ਕਾਰਵਿੰਗ ਡੋਰ ਆ ਗਏ, ਜਿਹੜੇ ਬੜੇ ਲਗਜ਼ਰੀ ਤੇ ਯੂਨੀਕ ਲੱਗਦੇ ਨੇ ਦੇਖਣ 'ਚ। ਆਪਣੇ ਪੂਜਾ ਰੂਮ ਦੇ ਅਕੋਰਡਿੰਗ ਕਸਟਮਾਈਜੇਸ਼ਨ ਕਰਵਾ ਸਕਦਾ ਹੈ, ਆਪਣੇ ਆਰਕੀਟੈਕਟ ਦੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦਾ ਹੈ, ਆਪਣੇ ਕਿਤੋਂ ਦੀ ਫੋਟੋ ਲਿਆ ਕੇ ਸਾਡੇ ਤੋਂ ਕਸਟਮਾਈਜੇਸ਼ਨ ਕਰਵਾ ਸਕਦਾ ਹੈ, ਕਿਤੋਂ ਗੂਗਲ ਤੋਂ ਸਰਚ ਕਰਾ ਕੇ ਕਸਟਮਰ ਕਸਟਮਾਈਜੇਸ਼ਨ ਕਰਵਾ ਸਕਦਾ ਹੈ, ਆਪਣੇ ਰਿਲੀਜਨ ਦੇ ਅਕੋਰਡਿੰਗ ਕਸਟਮਾਈਜੇਸ਼ਨ ਕਰਵਾ ਸਕਦਾ ਹੈ। ਹਰ ਤਰੀਕੇ ਦੀ ਕਸਟਮਾਈਜੇਸ਼ਨ ਸਾਡੇ ਕੋਲੇ ਅਵੇਲੇਬਲ ਹੈਗੀ ਹੈ। ਇਹ ਵੇਨੀਅਰ ਡੋਰ ਆ ਗਿਆ ਜਿਹੜਾ 500 ਰੁਪਏ ਸਕੁਅਰ ਫੁੱਟ ਦੇ ਵਿੱਚ 42 mm ਦੀ ਥਿਕਨੈਸ ਦੇ ਨਾਲ, ਇਹ 38 mm ਦੀ ਥਿਕਨੈਸ ਦੇ ਨਾਲ ਵੇਨੀਅਰ ਡੋਰ ਆ ਗਿਆ 400 ਰੁਪਏ ਸਕੁਅਰ ਫੁੱਟ ਦੇ ਵਿੱਚ। ਆਹ ਰੋ ਦਰਵਾਜ਼ੇ ਆ ਗਏ ਵੀ ਜਿਹਨੇ ਬਿਲਕੁਲ ਆਪਾਂ ਰੋ ਲੈਣੇ ਆ, ਪੇਂਟ ਪਾਲਿਸ਼ ਤੋਂ ਬਗੈਰ ਲੈਣੇ ਆ, ਉਸ ਤਰੀਕੇ ਦਾ ਕਨਸੈਪਟ ਵੀ ਹੈਗਾ। 400 ਰੁਪਏ ਸਕੁਅਰ ਫੁੱਟ ਔਰ 500 ਰੁਪਏ ਸਕੁਅਰ ਫੁੱਟ ਦੇ ਵਿੱਚ ਦੋਨੋਂ ਸਾਈਡ ਸੇ ਡਿਜ਼ਾਈਨ ਹੋਏਗਾ, ਜੋ CNC design ਹੋਏਗਾ। ਹੈਂਡਮੇਡ ਕਸਟਮਰ ਨੇ ਡਿਜ਼ਾਈਨ ਲੈਣਾ ਹੈ, ਹੈਂਡਮੇਡ ਵੀ ਬਣ ਜਾਏਗਾ। ਡਿਜ਼ਾਈਨਾਂ ਦੀ ਮੈਂ ਫਿਰ ਕਹਿ ਰਿਹਾ, ਸਾਰੇ ਤਰ੍ਹਾਂ ਦੀ ਕਸਟਮਾਈਜੇਸ਼ਨ ਅਵੇਲੇਬਲ ਹੈਗੀ ਹੈ ਸਾਡੇ ਕੋਲ। ਹੁਣ ਕਸਟਮਰ ਦਾ ਬਜਟ 300-400 ਰੁਪਏ ਵਾਲਾ ਵੀ ਨਹੀਂ ਹੈਗਾ। ਇਹ ਦਰਵਾਜ਼ਾ ਆ ਗਿਆ 250 ਰੁਪਏ ਸਕੁਅਰ ਫੁੱਟ ਦੇ ਵਿੱਚ, ਬੈਂਬੂ ਲੁੱਕ ਦੇ ਵਿੱਚ, 5 ਸਾਲ ਦੀ ਗਾਰੰਟੀ ਦੇ ਵਿੱਚ, 300 ਰੁਪਿਆ 15 ਸਾਲ ਦੀ ਗਾਰੰਟੀ ਦੇ ਵਿੱਚ। ਇਹ ਦੇਖੋ, ਇਹਦੇ ਵਿੱਚ ਤੁਸੀਂ ਵੇਨੀਅਰ ਲੁੱਕ ਲੈਣੀ ਹੈ, ਰੋਜ਼ਵੁੱਡ ਲੁੱਕ ਲੈਣੀ ਹੈ।
ਇਹਦੀ ਗਾਰੰਟੀ ਵਾਰੰਟੀ ਹੁੰਦੀ ਹੈ ਜੀ, ਫੁੱਲ ਜੇ ਦਰਵਾਜ਼ਾ ਘੁੰਮ ਜੇ ਜਾਂ ਦੀਮਕ ਲੱਗ ਜੇ ਜਾਂ ਸਿਉਂਕ ਲੱਗ ਜੇ, ਕਿਸੇ ਵੀ ਤਰੀਕੇ ਦੀ ਪ੍ਰੋਬਲਮ ਆ ਜੇ, ਉਹ ਅਸੀਂ ਗਾਰੰਟੀ ਵਾਰੰਟੀ ਦੇ ਵਿੱਚ ਕਵਰ ਕਰਦੇ ਹਾਂ।
ਠੀਕ ਹੈ ਜੀ।
ਤੁਸੀਂ ਇਹ CNC design ਬਣਵਾ ਸਕਦੇ ਹੋ ਸਾਡੇ ਤੋਂ, ਜਿਵੇਂ 2D design ਕੱਢੇ ਹੋਏ ਨੇ ਇਸ ਤਰ੍ਹਾਂ ਦੇ, ਇਸ ਤਰ੍ਹਾਂ ਦੀ ਲੁੱਕ ਦੇ ਵਿੱਚ ਲੈਣਾ ਚਾਹੁੰਦੇ ਹੋ, ਇਸ ਤਰ੍ਹਾਂ ਦੀ ਲੁੱਕ ਦੇ ਵਿੱਚ ਸਾਡੇ ਤੋਂ ਡਿਜ਼ਾਈਨ ਲੈ ਕੇ ਜਾ ਸਕਦੇ ਹੋ। ਡਾਰਕ ਲੁੱਕ ਦੇ ਵਿੱਚ ਲੈਣੇ, ਡਾਰਕ ਲੁੱਕ, ਕਿਸੇ ਐਕਸਟਰਾ ਆਰਡੀਨਰੀ ਲੁੱਕ ਦੇਣਾ ਚਾਹੁੰਦੇ ਹੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਯੂਨੀਕ ਡਿਜ਼ਾਈਨ ਹੈ। ਇਸ ਤਰ੍ਹਾਂ ਦੇ ਮਤਲਬ ਸਾਡੇ ਕੋਲ ਹਜ਼ਾਰਾਂ ਲੱਖਾਂ ਡਿਜ਼ਾਈਨ ਕਸਟਮਾਈਜੇਸ਼ਨ ਅਵੇਲੇਬਲ ਪਏ ਹੁੰਦੇ ਨੇ। ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਹੀ ਡਿਜ਼ਾਈਨ ਹੈ, ਸੇਮ ਵੈਰਾਈਟੀ ਦੇ ਵਿੱਚ ਡਿਜ਼ਾਈਨ, ਅਲੱਗ-ਅਲੱਗ ਕਲਰ, ਅਲੱਗ-ਅਲੱਗ ਤਰ੍ਹਾਂ ਦਾ ਮਤਲਬ ਟੈਕਸਚਰ। ਕਿਸੇ ਨੇ ਮਾਰਬਲ ਦੇ ਨਾਲ ਮੈਚ ਕਰਨਾ ਹੈ, ਕਿਸੇ ਨੇ ਆਪਣੀ ਅਲਮੀਰਾ ਦੇ ਨਾਲ ਮੈਚ ਕਰਨਾ ਹੈ, ਕਿਸੇ ਨੇ ਆਪਣੇ ਘਰ ਦੇ ਫਰਨੀਚਰ ਦੇ ਨਾਲ ਮੈਚ ਕਰਨਾ ਹੈ, ਕਿਸੇ ਨੇ ਆਪਣੇ ਕਪਬੋਰਡ ਦੇ ਨਾਲ ਮੈਚ ਕਰਨਾ ਹੈ, ਉਸ ਤਰੀਕੇ ਦੀ ਸਾਡੇ ਕੋਲੇ ਸਾਰੀ ਕਸਟਮਾਈਜੇਸ਼ਨ ਹੈਗੀ ਹੈ। ਇਹ ਦੇਖੋ, ਫਲੋਰ ਟਾਈਲ ਦੇ ਨਾਲ ਮੈਚ ਕਰਨਾ ਹੈ, ਮਾਰਬਲ ਦੇ ਨਾਲ ਮੈਚ ਕਰਨਾ ਹੈ, ਆਪਣੇ ਘਰ ਦੇ ਫਰਨੀਚਰ ਦੇ ਨਾਲ ਮੈਚ ਕਰਨਾ ਹੈ, ਇਹਨਾਂ ਦੀ ਵੀ ਰੇਂਜ ਹੋਈ 350 ਰੁਪਇਆ, 400 ਰੁਪਇਆ ਸਕੁਅਰ ਫੁੱਟ। ਰੋਜ਼ ਗੋਲਡ ਦੇ ਵਿੱਚ ਲੈਣਾ ਹੈ, ਵੁੱਡ ਦੇ ਵਿੱਚ ਲੈਣਾ ਹੈ, ਸੈਲਫ ਪ੍ਰਿੰਟਡ ਲੈਣਾ ਹੈ, ਸੈਲਫ ਪ੍ਰਿੰਟਡ ਡਿਜ਼ਾਈਨਿੰਗ ਵਾਲਾ ਲੈਣਾ ਹੈ, 2D design ਵਾਲਾ ਲੈਣਾ ਹੈ, 3D design ਵਾਲਾ ਲੈਣਾ ਹੈ, ਵਾਲਨਟ ਕਲਰ ਲੈਣਾ ਹੈ, ਹਰ ਤਰ੍ਹਾਂ ਦੀ ਕਸਟਮਾਈਜੇਸ਼ਨ ਸਾਡੇ ਕੋਲੇ ਅਵੇਲੇਬਲ ਹੈਗੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਓਲਡ ਲੁੱਕ ਲੈਣੀ ਹੈ ਵੂਡਨ ਦੀ, ਓਲਡ ਲੁੱਕ ਹੈਗੀ ਹੈ, ਵਰਟੀਕਲ ਰੇਸ਼ਾ ਲੈਣਾ, ਵਰਟੀਕਲ ਹੈਗੀ ਹੈ, ਮਾਰਬਲ ਨਾਲ ਮੈਚ ਕਰਨਾ ਹੈ, ਮਾਰਬਲ ਨਾਲ ਮੈਚਿੰਗ ਹੈਗੀ ਹੈ। ਹਰ ਤਰੀਕੇ ਦੀ ਜਾਂ ਤੁਹਾਨੂੰ ਉਹ ਸਾਡੇ ਕੋਲੇ ਜਾਂ ਤੇ ਕਸਟਮਾਈਜੇਸ਼ਨ ਮਿਲ ਜਾਏਗੀ। ਤੁਸੀਂ ਦੇਖ ਸਕਦੇ ਹੋ, ਸਸਤੇ ਲੈਣੇ ਆ ਕਸਟਮਰ ਨੇ, ਹੋਰ ਵੀ ਸਸਤਾ ਦਰਵਾਜ਼ਾ ਆ ਗਿਆ, 200 ਰੁਪਏ ਸਕੁਅਰ ਫੁੱਟ ਦੇ ਵਿੱਚ ਆ ਗਿਆ ਇਹ ਦਰਵਾਜ਼ਾ। ਇਹ ਦਰਵਾਜ਼ੇ 3D ਆ ਗਏ ਆਪਣੀ ਕਸਟਮਾਈਜੇਸ਼ਨ ਦੇ ਅਕੋਰਡਿੰਗ 350 ਤੋਂ 400 ਰੁਪਏ ਦੇ ਵਿੱਚ। ਜੇ ਕਸਟਮਰ ਦਾ ਬਜਟ 200 ਰੁਪਏ ਦਾ ਵੀ ਨਹੀਂ ਹੈਗਾ, 150 ਰੁਪਏ ਸਕੁਅਰ ਫੁੱਟ ਦੇ ਵਿੱਚ ਆ ਗਿਆ ਦਰਵਾਜ਼ਾ। ਇਹਦੇ ਵਿੱਚ ਵੀ ਪੇਂਟ ਪਾਲਿਸ਼ ਲਾਈਫ ਟਾਈਮ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ। ਗਾਰੰਟੀ ਵਾਰੰਟੀ ਇਹਦੇ ਵਿੱਚ ਵੀ ਉਹੀ 5 ਸਾਲ, 15 ਸਾਲ ਦੀ ਗਾਰੰਟੀ ਹੈ। ਗਲੋਸ ਦੇ ਵਿੱਚ ਲੈਣਾ, ਮੈਟ ਫਿਨਿਸ਼ ਦੇ ਵਿੱਚ ਲੈਣਾ, ਜਿਸ ਤਰੀਕੇ ਦੀ ਵੀ ਫਿਨਿਸ਼ਿੰਗ ਦੇ ਵਿੱਚ ਲੈਣਾ, ਉਹ ਸਾਡੇ ਤੋਂ ਫਿਨਿਸ਼ਿੰਗ ਦੇ ਵਿੱਚ ਲੈ ਸਕਦਾ ਹੈ। ਇਸ ਤੋਂ ਇਲਾਵਾ ਸਾਡੇ ਕੋਲ ਜਾਲੀ ਵਾਲੇ ਦਰਵਾਜ਼ੇ ਹਰ ਤਰ੍ਹਾਂ ਦੇ ਮਤਲਬ ਕਸਟਮਾਈਜੇਸ਼ਨ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਜਾਲੀ ਵਾਲਾ ਦਰਵਾਜ਼ਾ 3D ਦੇ ਵਿੱਚ ਆਪਣੇ ਨਾਲ ਕਾਪੀ ਮੈਚ ਕਰਨਾ ਬੈਕ ਸਾਈਡ ਦੇ ਡੋਰ ਨਾਲ, ਤਾਂ ਉਹਦੇ ਨਾਲ ਮੈਚਿੰਗ ਵਾਸਤੇ ਦਰਵਾਜ਼ਾ ਹੈਗਾ। ਇਹਦੇ ਵਿੱਚ ਗਲੋਸ ਲੁੱਕ ਲੈਣਾ, ਗਲੋਸ ਹੈਗਾ ਸਾਡੇ ਕੋਲੇ। ਇਸ ਤੋਂ ਇਲਾਵਾ ਸਾਡੇ ਕੋਲੇ ਸਟੀਲ ਡੋਰ ਵੀ ਹੈਗੇ ਨੇ। ਕਿਸੇ ਨੇ ਬੱਚੇ ਜਾਂ ਬੜੇ ਬਜ਼ੁਰਗ ਘਰ ਵਿੱਚ ਇਕੱਲੇ ਨੇ, ਉਹਨਾਂ ਵਾਸਤੇ ਸਟੀਲ ਡੋਰ ਸਿਕਿਉਰਿਟੀ ਪਰਪਸ ਵਾਸਤੇ। ਅਕਰੈਲਿਕ ਡੋਰ ਹੈਗੇ ਨੇ ਜੀ, ਅਕਰੈਲਿਕ ਡੋਰ ਸਾਡੇ ਕੋਲੇ 350 ਤੋਂ 400 ਦੀ ਰੇਂਜ 'ਚ ਨੇ। HDHMR ਡੋਰ ਹੈਗੇ ਨੇ ਜੀ 375 ਰੁਪਏ ਦੀ ਰੇਂਜ 'ਚ। ਇਹ ਵੀ HDHMR ਡੋਰ 375 ਰੁਪਏ ਦੀ ਰੇਂਜ 'ਚ। ਇਹ ਦੇਖੀਏ, ਬੜਾ ਯੂਨੀਕ ਡਿਜ਼ਾਈਨ ਆ ਗਿਆ ਸਾਗਵਾਨ ਦੇ ਵਿੱਚ 800 ਰੁਪਏ ਸਕੁਅਰ ਫੁੱਟ ਦੇ ਵਿੱਚ। ਇਹ ਵੀ 800 ਰੁਪਏ ਸਕੁਅਰ ਫੁੱਟ ਦੇ ਵਿੱਚ ਪੂਰਾ ਦਾ ਪੂਰਾ ਕਰਵ ਕੀਤਾ ਹੋਇਆ ਡਿਜ਼ਾਈਨ ਹੈ। ਇਹ ਉਹੀ 150 ਤੋਂ 200 ਰੁਪਏ ਵਾਲਾ ਕਨਸੈਪਟ ਆ ਗਿਆ, ਜੋ ਵੀ ਕਸਟਮਰ ਨੇ ਲੈਣਾ ਹੈ। ਇਸ ਤੋਂ ਇਲਾਵਾ ਸਾਡੇ ਕੋਲੇ WPC ਦੇ ਡੋਰ ਫਰੇਮ ਹੁੰਦੇ ਨੇ ਜੀ, ਚੌਕਟਾਂ ਹੈਗੀਆਂ ਨੇ ਜਿਹੜੀਆਂ, ਉਹ ਹੁੰਦੀਆਂ ਨੇ। ਬਾਕੀ ਸਾਡੇ ਜਿਹੜੇ ਨੰਬਰ ਹੈਗੇ ਨੇ, ਤੁਸੀਂ ਇੱਕ ਵਾਰੀ ਇਹਨਾਂ ਤੇ ਕਾਲ ਕਰੋ, ਘਰ ਬੈਠੇ ਆਰਡਰ ਦੇਣਾ, ਘਰ ਬੈਠੇ ਆਰਡਰ ਕਰ ਸਕਦੇ ਹੋ। WhatsApp ਤੇ ਜੇ ਫੋਨ ਨਹੀਂ ਪਿਕ ਹੋ ਰਿਹਾ, ਪਲੀਜ਼ ਸਾਨੂੰ WhatsApp ਕਰੋ, ਆਪਣੇ doors ਦੇ ਸਾਈਜ਼ ਸਾਨੂੰ WhatsApp ਕਰੋ। ਆਪਣੇ ਡੋਰ ਘਰ ਬੈਠ ਕੇ ਚੋਇਸ ਤੁਸੀਂ ਕਰ ਸਕਦੇ ਹੋ, ਘਰ ਬੈਠੇ ਹੀ ਡਿਲੀਵਰੀ ਹੋ ਜਾਏਗੀ। 25% ਪੇਮੈਂਟ ਦੇ ਨਾਲ ਤੁਹਾਡਾ ਆਰਡਰ ਲੱਗ ਜਾਏਗਾ, 75% ਪੇਮੈਂਟ ਦੇ ਨਾਲ ਤੁਹਾਡਾ ਆਰਡਰ ਤੁਹਾਡੇ ਕੋਲੇ ਪਹੁੰਚ ਜਾਏਗਾ।